ਫਗਵਾੜਾ ਵਿਖੇ ਆੜਤੀ ਐਸੋਸੀਏਸ਼ਨ ਦਾਣਾ ਮੰਡੀ ਵੱਲੋਂ ਲਗਾਏ ਗਏ ਧਰਨੇ ਵਿੱਚ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਨੂੰ ਸਾਡੀਆਂ ਮੰਗਾਂ ਨੂੰ ਪਹਿਲੋਂ ਇਹਨਾਂ ਨੇ ਮੇਰੇ ਕੋਲ ਜ਼ੁਬਾਨੀ ਤੌਰ ਤੇ ਸਾਰਾ ਪੁੱਛਿਆ ਵੀ ਕੀ ਗੱਲ ਹੈ, ਕੀ ਬਾਤ ਹੈ ਭਾਰਦਵਾਜ ਜੀ, ਕਿੱਦਾਂ ਇਹ ਕੰਮ ਚੱਲੂਗਾ, ਕਿਉਂਕਿ ਆਪ ਡੀਸੀ ਰਹੇ ਆ, ਬਿਊਰੋਕਰੇਟ ਰਹੇ ਆ, ਅੱਜ ਐਮਐਲਏ ਆ। ਸੋ ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਇਹ ਕੀ ਹੋਇਆ?
ਕਿ ਸਾਰੇ ਪੰਜਾਬ ਵਿੱਚ ਆੜਤੀ ਐਸੋਸੀਏਸ਼ਨ ਅਤੇ ਸ਼ੈਲਰ ਐਸੋਸੀਏਸ਼ਨਸ ਵੱਲੋਂ ਸਾਰੇ ਪੰਜਾਬ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਜਿਹੜੀ ਕਿਸਾਨ ਵਿਰੋਧੀ, ਆੜ੍ਹਤੀਆਂ ਵਿਰੋਧੀ ਅਤੇ ਸ਼ੈਲਰਾਂ ਦੇ ਵਿਰੁੱਧ ਜਿਹੜੀ ਇਹਨਾਂ ਨੇ ਪਾਲਿਸੀਆਂ ਬਣਾਈਆਂ ਹੋਈਆਂ, ਉਸ ਦੇ ਖਿਲਾਫ ਜਿਹੜਾ ਹੈਗਾ ਧਰਨਾ ਦਿੱਤੇ ਧਰਨੇ ਦਿੱਤੇ ਜਾ ਰਹੇ ਨੇ। ਉਸੇ ਕੜੀ ਵਿੱਚ ਅੱਜ ਦੂਸਰੇ ਧਰ ਦੂਸਰੇ ਦਿਨ ਦਾ ਧਰਨਾ ਜਿਹੜਾ ਹੈਗਾ, ਤੀਸਰਾ ਤੀਸਰੇ ਦਿਨ ਦਾ ਧਰਨਾ ਜਿਹੜਾ ਹੈਗਾ, ਇਹ ਅੱਜ ਮੰਡੀ ਵਿੱਚ ਲਗਾਇਆ ਜਾ ਰਿਹਾ ਹੈਗਾ। ਔਰ ਜਿਸ ਤਰ੍ਹਾਂ ਕਿ ਦੇਖੀਏ, ਅੱਜ ਜਿਹੜਾ ਹੈਗਾ ਨਾ ਤਾਂ ਕੇਂਦਰ ਸਰਕਾਰ ਅਤੇ ਨਾ ਹੀ ਪੰਜਾਬ ਸਰਕਾਰ, ਉਹਨਾਂ ਦੇ ਸਿਰ ਉੱਪਰ ਕੋਈ ਵੀ ਇਸ ਤਰ੍ਹਾਂ ਦਾ ਅਸਰ ਨਹੀਂ ਹੈਗਾ ਜਾਂ ਉਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਹੈ ਜਾਂ ਕੋਈ ਕਿਸੇ ਦੀ ਦੁੱਖ ਤਕਲੀਫ ਨੂੰ ਉਹ ਸਮਝ ਨਹੀਂ ਰਹੇ। ਇਹ ਸਾਰੇ ਪੰਜਾਬ ਵਿੱਚ ਸਾਰੇ ਹੀ ਕਿਸਾਨ, ਸਾਰੇ ਹੀ ਆੜ੍ਹਤੀਏ, ਸਾਰੇ ਸ਼ੈਲਰ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰਸ ਹੈਗੇ ਸਾਰੇ, ਉਹ ਇਸ ਗੱਲੋਂ ਸਾਰਿਆਂ ਦੇ ਮਨ 'ਚ ਬੜਾ ਦੁੱਖ ਹੈਗਾ ਔਰ ਭੈ ਵੀ ਹੈਗਾ ਕਿ ਇਸ ਸਾਲ ਦਾ ਜਿਹੜਾ ਸੀਜ਼ਨ ਹੈਗਾ, ਝੋਨੇ ਦਾ ਸੀਜ਼ਨ, ਜਿਹੜਾ ਪੈਡੀ ਦਾ ਸੀਜ਼ਨ ਹੈਗਾ, ਇਹ ਕਿਵੇਂ ਚੱਲੂਗਾ। ਕਿਉਂਕਿ ਅੱਜ ਤੋਂ ਪਹਿਲਾਂ ਵੀ ਜਦੋਂ ਖਾਸ ਕਰਕੇ ਕਣਕ ਦੇ ਸੀਜ਼ਨ ਤਾਂ ਕਿਤੇ ਇੰਨਾ ਰੌਲਾ ਨਹੀਂ ਹੁੰਦਾ ਹੈਗਾ, ਪਰ ਜਦੋਂ ਇਹ ਪੈਡੀ ਦਾ ਸੀਜ਼ਨ ਆਉਂਦਾ ਹੈਗਾ ਉਦੋਂ ਜ਼ਰੂਰ ਧਰਨੇ ਵਗੈਰਾ ਲੱਗਦੇ ਵੀ ਹੈਗੇ ਨੇ, ਕਿਉਂਕਿ ਇਸ ਸਮੇਂ ਕਿਸਾਨਾਂ ਨੂੰ ਜਿਹੜਾ ਹੈਗਾ, ਆੜ੍ਹਤੀਆਂ ਨੂੰ, ਸ਼ੈਲਰਾਂ ਨੂੰ ਸਰਕਾਰ ਦੀ ਜਿਹੜੀ ਹੈਗੀ ਬੇਰੁਖੀ ਦਾ ਸਾਹਮਣਾ ਕਰਨਾ ਪੈਂਦਾ। ਅੱਜ ਤੋਂ ਪਹਿਲਾਂ ਇਹ ਹੁੰਦਾ ਸੀਗਾ ਕਿ ਕਿਤੇ ਤਾਂ ਕੇਂਦਰ ਸਰਕਾਰ ਦਾ ਰੁਖ ਠੀਕ ਹੁੰਦਾ ਸੀਗਾ, ਕਿਤੇ ਪੰਜਾਬ ਸਰਕਾਰ ਦਾ ਰੁਖ ਠੀਕ ਠੀਕ ਹੁੰਦਾ ਸੀਗਾ, ਪਰ ਬਦਕਿਸਮਤੀ ਦੇ ਨਾਲ ਇਹ ਸਮਾਂ ਉਹ ਆ ਗਿਆ ਹੈਗਾ ਕਿ ਕੇਂਦਰ ਸਰਕਾਰ ਅਤੇ ਨਾਲ ਹੀ ਪੰਜਾਬ ਸਰਕਾਰ, ਜਿਹੜੀ ਕਿ ਭਗਵੰਤ ਮਾਨ ਜੀ ਦੀ ਸਰਕਾਰ ਹੈਗੀ ਹੈ, ਉਹਨਾਂ ਦਾ ਕਿਸਾਨ ਭਰਾਵਾਂ ਵੱਲ, ਆੜ੍ਹਤੀਆਂ ਭਰਾਵਾਂ ਵੱਲ ਅਤੇ ਸ਼ੈਲਰ ਭਰਾਵਾਂ ਵੱਲ ਕੋਈ ਵੀ ਜਿਹੜਾ ਹੈਗਾ ਦਰਪੇਸ਼ ਮੁਸ਼ਕਲ ਨੂੰ ਹੱਲ ਕਰਨ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਨਹੀਂ ਤਾਂ ਇਹ ਹੁੰਦਾ ਹੈਗਾ ਕਿ ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਬੇਸ਼ੱਕ ਦੀ ਕੋਈ ਵੀ ਹੋਵੇ ਤਾਂ ਉਹ ਪ੍ਰੋਬਲਮ ਨੂੰ ਹੱਲ ਕੀਤਾ ਜਾਂਦਾ ਹੈਗਾ। ਬੇਸ਼ੱਕ ਦੀ ਇੱਕ ਅੱਧਾ ਦਿਨ ਲੱਗ ਜਾਵੇ, ਲੇਟ ਹੋ ਜਾਵੇ, ਪਰ ਉਹਦੇ ਆਸਾਰ ਚੱਲ ਪੈਂਦੇ ਸੀਗੇ। ਪਰ ਮੇਰਾ ਖਿਆਲ ਜਿਸ ਹਿਸਾਬ ਦੇ ਹਾਲਾਤ ਚੱਲਦੇ ਆ, ਕਿਉਂਕਿ ਪੰਜਾਬ ਵਿੱਚ ਤਾਂ ਪੰਜਾਬ ਸਰਕਾਰ ਦੀ ਕੋਈ ਨਾਮ ਦੀ ਚੀਜ਼ ਹੀ ਹੈ ਨਹੀਂ ਗੀ। ਅੱਜ ਦੇਖੀਏ ਤਾਂ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ, ਢਾਈ ਸਾਲ ਬਾਅਦ ਲੋਕਾਂ ਨੇ ਬੜੇ ਚਾਵਾਂ ਦੇ ਨਾਲ ਬਣਾਈ ਸੀਗੀ, ਅੱਜ ਜਿਹੜਾ ਹੈਗਾ ਉਹ ਹਰ ਪੱਖੋਂ ਫੇਲ ਹੋ ਕੇ, ਔਰ ਅੱਜ ਜਿਹੜਾ ਜੇਕਰ ਆਮ ਬੰਦੇ ਨਾਲ ਗੱਲ ਕਰੀਏ ਤਾਂ ਸਾਰੇ ਹੀ ਕਹਿੰਦੇ ਹੈਗੇ ਕਿ ਪੰਜਾਬ ਵਿੱਚ ਕੋਈ ਸਰਕਾਰ ਨਾਮ ਦੀ ਚੀਜ਼ ਹੈ ਹੀ ਨਹੀਂ, ਕੋਈ ਮੂਵਮੈਂਟ ਨਹੀਂ, ਕੋਈ ਮੀਟਿੰਗ ਨਹੀਂ, ਕੋਈ ਕੁਛ ਨਹੀਂ। ਨਹੀਂ ਤਾਂ ਜਿਹੜੇ ਹੈਗੇ ਮੰਤਰੀ ਹੁੰਦੇ ਸੀ, ਅਫਸਰ ਹੁੰਦੇ ਸੀਗੇ, ਉਹ ਪੰਦਰਾਂ ਵੀਹ ਦਿਨ ਜਿਹੜਾ ਲਗਾਤਾਰ ਮੀਟਿੰਗਾਂ ਕਰਕੇ ਕੋਈ ਨਾ ਕੋਈ ਬੇਸ਼ੱਕ ਦੀ ਜਿਹੜੀ ਕਿ ਪੰਜਾਬ ਸਰਕਾਰ ਹੁੰਦੀ ਸੀਗੀ, ਉਹ ਕੇਂਦਰ ਸਰਕਾਰ ਕੋਲ ਜਾ ਕੇ ਜਿਹੜਾ ਹੈਗਾ ਉਹ ਅਪਰੋਚ ਕਰਕੇ ਜਿਹੜਾ ਕੋਈ ਨਾ ਕੋਈ ਇਸ ਕਿਸੇ ਵੀ ਮੁਸ਼ਕਲ ਦਾ ਜਿਹੜਾ ਹੱਲ ਕੱਢ ਲੈਂਦੇ ਸੀਗੇ। ਤੇ ਇਸ ਕਰਕੇ ਅੱਜ ਜਿਹੜਾ ਹੈਗਾ ਸਾਰੇ ਹੀ ਪੰਜਾਬ ਵਿੱਚ ਅੱਜ ਕੱਲ੍ਹ ਆੜ੍ਹਤੀਆ ਵਰਗ ਜਾਂ ਸ਼ੈਲਰ ਵਰਗ ਜਾਂ ਕਿਸਾਨ ਨਹੀਂ, ਅੱਜ ਜਿਹੜਾ ਹਰ ਵਰਗ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਤੋਂ ਦੁਖੀ ਹੈਗਾ। ਬੇਸ਼ੱਕ ਦੀ ਉਹ ਮੁਲਾਜ਼ਮ ਹੈਗੇ ਨੇ, ਬੇਸ਼ੱਕ ਦੀ ਉਹ ਵਪਾਰੀ ਵਰਗ ਹੈਗਾ, ਬੇਸ਼ੱਕ ਦੀ ਕੋਈ ਬੇਰੁਜ਼ਗਾਰ ਹੈਗੇ ਨੇ, ਬੇਸ਼ੱਕ ਦੀ ਕਿਸੇ ਮਹਿਕਮੇ ਦੇ ਕੋਈ ਕਰਮਚਾਰੀ ਹੈਗੇ ਨੇ, ਅੱਜ ਸਾਰੇ ਦੁਖੀ ਹੈਗੇ ਨੇ, ਕਿਉਂਕਿ ਇਹ ਸਰਕਾਰ ਤੋਂ ਸਰਕਾਰ ਕੋਲ ਬਿਨਾਂ ਲਾਰਿਆਂ ਤੋਂ ਕੋਈ ਕੰਮ ਨਹੀਂ ਹੈਗਾ। ਲਾਰੇ ਲਾ ਲੈਂਦੇ ਆ, ਲਾਰੇ ਇੱਕ ਦੋ ਲਾਰਿਆਂ ਨਾਲ ਦੀ ਜੇ ਸਰਕਾਰ ਬਣੀ ਸੀ ਤੇ ਲਾਰਿਆਂ ਦੇ ਵਿੱਚ ਇਹਨਾਂ ਨੇ ਢਾਈ ਸਾਲ ਕੱਢ ਦਿੱਤੇ। ਔਰ ਜਿਸ ਹਿਸਾਬ ਨਾਲ ਹਾਲਾਤ ਚੱਲਦੇ ਆ, ਹੁਣ ਤਾਂ ਇਹ ਲੱਗਦਾ ਇਹਨਾਂ ਦਾ ਆਪਸ 'ਚ ਹੀ ਸਾਰੇ ਜੁੱਤੋ ਜੁੱਤੀ ਹੋਏ ਨੇ। ਆਪਾਂ ਦੇਖਦੇ ਹੈਗੇ ਜਿਹੜਾ ਕੇਜਰੀਵਾਲ ਹੈਗਾ, ਜਿਹੜੇ ਕਿ ਦਿੱਲੀ ਵਿੱਚ ਇਹਨਾਂ ਦੀ ਸਰਕਾਰ ਹੈਗੀ ਹੈ, ਉਹ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਦੱਬਣ ਨੂੰ ਫਿਰਦਾ। ਜਿੰਨੇ ਸੀਐਮ ਹਾਊਸ ਦੇ ਵਿੱਚ ਜਿੰਨੇ ਵੀ ਓਐਸਡੀ ਸੀਗੇ, ਭਗਵੰਤ ਮਾਨ ਨੇ ਆਪਦੇ ਨਜ਼ਦੀਕੀ ਲਾਏ ਸੀ, ਕਿਉਂਕਿ ਕੋਈ ਵੀ ਸੀਐਮ ਆਉਂਦਾ ਉਹ ਆਪਦਾ ਜਿਹੜਾ ਨਜ਼ਦੀਕੀ ਹੁੰਦਾ ਜਾਂ ਵਿਸ਼ਵਾਸ ਪਾਤਰ ਹੁੰਦਾ ਹੈਗਾ, ਉਹਨੂੰ ਦਫ਼ਤਰ ਵਿੱਚ ਲਾਉਂਦਾ ਹੈਗਾ। ਇਹ ਜਿਹੜਾ ਹੈਗਾ ਉਹਨਾਂ ਦੀ ਕਾਂਟਾ ਛਾਂਟੀ ਕਰਨ ਲੱਗੇ ਹੋਏ ਨੇ। ਮੇਰੇ ਖਿਆਲ ਦੋ ਤਿੰਨ ਓਐਸਡੀ ਬਦਲਤੇ, ਹੋਰ ਬਦਲ ਰਹੇ ਨੇ। ਤੇ ਇਸ ਕਰਕੇ ਹਾਲਾਤ ਇਹ ਆ ਗਏ ਹੈਗੇ ਨੇ ਕਿ ਕੋਈ ਤੁਹਾਡੀ ਮੁਸ਼ਕਲ ਹੱਲ ਤਾਂ ਕੀ ਕਰਨੀ, ਮੁਸ਼ਕਲ ਸੁਣਨ ਵਾਲਾ ਕੋਈ ਬੰਦਾ ਹੀ ਨਹੀਂ ਹੈਗਾ। ਇਸ ਕਰਕੇ ਜਿੰਨੀਆਂ ਵੀ ਜਿਹੜੀਆਂ ਮੰਗਾਂ ਹੈਗੀਆਂ ਉਹ ਜਾਇਜ਼ ਹੈਗੀਆਂ, ਕਿਉਂਕਿ ਅੱਜ ਤੋਂ ਪਹਿਲਾਂ ਸਾਰੇ ਜਾਣਦੇ ਹੈਗੇ ਕਿ ਇੱਕ ਜਿਹੜਾ ਆੜ੍ਹਤੀ ਵਰਗ ਵੀ ਸੀਗਾ ਜਿਹਦੇ ਕੋਲੇ ਕਦੇ ਵੀ ਕਿਸੇ
ਤੇ ਅੱਜ ਦਾ ਧਰਨਾ ਸਾਡਾ ਤੀਜੇ ਦਿਨ ਦਾ ਆ। ਇਹ ਧਰਨਾ ਅਣਮਿੱਥੇ ਸਮੇਂ ਦੇ ਲਈ ਆ। ਜਦੋਂ ਤੱਕ ਪੰਜਾਬ ਸਰਕਾਰ, ਸੈਂਟਰ ਸਰਕਾਰ ਸਾਡੀਆਂ ਦਸ ਦੀਆਂ ਦਸ ਮੰਗਾਂ ਨਹੀਂ ਮੰਨਦੀਆਂ, ਓਨਾ ਚਿਰ ਇਹ ਧਰਨਾ ਕੰਟੀਨਿਊ ਚੱਲੇਗਾ। ਮੰਡੀਆਂ ਕੰਪਲੀਟ ਤੌਰ ਤੇ ਬੰਦ ਰਹਿਣਗੀਆਂ। ਮੰਡੀਆਂ ਦੇ ਵਿੱਚ ਕੋਈ ਖਰੀਦੋ ਫਰੋਖਤ ਨਹੀਂ ਹੋਏਗੀ, ਕੋਈ ਲੈਣ ਦੇਣ ਨਹੀਂ ਹੋਏਗਾ, ਜਦ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਕਿਉਂਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਆ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸੋ ਅਸੀਂ ਮੀਡੀਆ ਰਾਹੀਂ ਇਹੀ ਬੇਨਤੀ ਕਰਦੇ ਆ ਕਿ ਜਲਦੀ ਜਲਦੀ ਸਾਡੀਆਂ ਮੰਗਾਂ ਮੰਨ ਲੈਣ, ਤੇ ਨਹੀਂ ਤਾਂ ਸਾਨੂੰ ਕਿਸਾਨਾਂ ਨੂੰ ਲੈ ਕੇ, ਮਜ਼ਦੂਰਾਂ ਨੂੰ ਲੈ ਕੇ ਸੜਕਾਂ ਤੇ ਆਉਣਾ ਪਊਗਾ। ਇਹ ਸਾਡੀ ਬੇਨਤੀ ਹੈ।
ਅੱਜ ਤੀਜਾ ਦਿਨ ਜਾ ਰਿਹਾ ਵਾ ਧਰਨੇ ਦਾ, ਕੀ ਕਹਿਣਾ ਚਾਹੁੰਦੇ ਆ?
ਅੱਜ ਸਾਡਾ ਆੜ੍ਹਤੀ ਐਸੋਸੀਏਸ਼ਨ ਦਾ ਪੰਜਾਬ ਲੈਵਲ ਤੇ ਤੀਸਰਾ ਦਿਨ ਜਾ ਰਿਹਾ ਹੈ। ਅਸੀਂ ਦਸ ਤੋਂ ਦੋ ਵਜੇ ਤੱਕ ਜਿਸ ਤਰ੍ਹਾਂ ਪਹਿਲਾਂ ਬੈਠਦੇ ਸੀ, ਅੱਜ ਵੀ ਇਸ ਧਰਨੇ ਤੇ ਬੈਠੇ ਆ। ਪਰ ਸਾਡੀ ਸਰਕਾਰ ਅੱਗੇ ਉਹੀ ਮੰਗਾਂ ਆ ਜਿਹੜੀਆਂ ਕੱਲ੍ਹ ਦੱਸੀਆਂ ਸੀ। ਅਸੀਂ ਦਸ ਮੰਗਾਂ ਬਾਰ-ਬਾਰ ਰਿਪੀਟ ਕਰਦੇ ਆ ਵੀ ਆੜ੍ਹਤ ਵਾਲੀ, ਲੇਬਰ ਵਾਲੀਆਂ ਜਿੰਨੀਆਂ ਮੰਗਾਂ ਆ, ਉਹ ਮੰਨੀਆਂ ਜਾਣ। ਕੱਲ੍ਹ ਸ਼ੈਲਰ ਐਸੋਸੀਏਸ਼ਨ ਦੀ ਪਟਿਆਲਾ ਵਿੱਚ ਜਿਹੜੀ ਮੀਟਿੰਗ ਹੋਈ ਆ, ਉਹ ਵੀ ਸਾਡੇ ਨਾਲ ਰਲ ਗਏ, ਅਸੀਂ ਉਹਨਾਂ ਨਾਲ ਰਲ ਗਏ ਆ ਤੇ ਉਹ ਵੀ ਸਟ੍ਰਾਈਕ ਤੇ ਚੱਲ ਗਏ ਆ। ਇਸ ਕਰਕੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਕਿਸਾਨਾਂ ਦੇ ਹਿੱਤ ਮੁੱਖ ਨੂੰ ਰੱਖ ਕੇ, ਕਿਉਂ ਕਿਸਾਨਾਂ ਨੇ ਕੱਲ੍ਹ ਤੋਂ ਪਰਸੋਂ ਤੋਂ ਝੋਨਾ ਜਾਂ ਕੱਟਣਾ ਤੇ ਸੜਕਾਂ ਤੇ ਆਉਣਾ ਆ। ਇਸ ਕਰਕੇ ਇਸ ਮੰਗਾਂ ਨੂੰ ਪੂਰੀ ਤਰ੍ਹਾਂ ਜਲਦੀ ਜਲਦੀ ਮੰਨਿਆ ਜਾਵੇ।